ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਆਸਿਫ ਸ਼ੇਖ ਜਿਹੜਾ ਟੈਰਰਿਸਟ ਹੈ, ਜਿਸ ਦੀ ਦੱਸਿਆ ਜਾ ਰਿਹਾ ਹੈ ਕਿ ਇਨਵੋਲਵਮੈਂਟ ਸੀਗੀ ਇਸ ਹਮਲੇ ਦੇ ਵਿੱਚ, ਪਹਿਲਗਾਮ ਹਮਲੇ ਦੇ ਵਿੱਚ, ਜੋ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਸਿਫ ਸ਼ੇਖ ਦੇ ਘਰ ਨੂੰ ਆਈਈਡੀ ਬਲਾਸਟ ਦੇ ਨਾਲ ਉਡਾ ਦਿੱਤਾ ਗਿਆ। ਇੱਕ ਵੱਡਾ ਬੰਬ ਧਮਾਕਾ ਕੀਤਾ ਗਿਆ ਹੈ ਸੁਰੱਖਿਆ ਬਲਾਂ ਦੇ ਵੱਲੋਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਐਕਸਕਲੂਸਿਵ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਬੰਬ ਦੇ ਨਾਲ ਅੱਤਵਾਦੀ ਦੇ ਘਰ ਨੂੰ ਉਡਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਗਾਮ ਹਮਲੇ ਦੇ ਵਿੱਚ ਜਿਹੜਾ ਟੈਰਰਿਸਟ ਹੈ, ਜੋ ਅੱਤਵਾਦੀ ਸੀ ਆਸਿਫ ਸ਼ੇਖ, ਉਹ ਵੀ ਸ਼ਾਮਿਲ ਸੀਗਾ। ਜੋ ਮੀਡੀਆ ਰਿਪੋਰਟਸ ਦੇ ਮੁਤਾਬਕ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਆਸਿਫ ਸ਼ੇਖ ਦਾ ਅੱਤਵਾਦੀ ਆਸਿਫ ਸ਼ੇਖ ਦਾ ਘਰ ਜਿਹੜਾ ਆ ਉਹ ਬੰਬ ਦੇ ਨਾਲ ਉਡਾ ਦਿੱਤਾ ਗਿਆ ਹੈ। ਵੱਡਾ ਐਕਸ਼ਨ ਜਿਹੜਾ ਆ ਉਹ ਸੁਰੱਖਿਆ ਬਲਾਂ ਦਾ ਦੇਖਣ ਨੂੰ ਮਿਲਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਇਹ ਐਕਸਕਲੂਸਿਵ ਤਸਵੀਰ ਹੈ। ਦੇਰ ਰਾਤ ਪੁਲਵਾਮਾ ਦੇ ਵਿੱਚ ਇਹ ਵੱਡਾ ਬੰਬ ਧਮਾਕਾ ਕਰ ਦਿੱਤਾ ਗਿਆ ਹੈ ਸੁਰੱਖਿਆ ਬਲਾਂ ਦੇ ਵੱਲੋਂ। ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਲਗਾਤਾਰ ਸੁਰੱਖਿਆ ਬਲ ਜਿਹੜੇ ਨੇ ਉਹ ਐਕਟਿਵ ਨਜ਼ਰ ਆ ਰਹੇ ਨੇ। ਚਾਹੇ ਅਸੀਂ ਅਨੰਤਨਾਗ ਦੀ ਗੱਲ ਕਰੀਏ, ਬਸੰਤਗੜ੍ਹ ਦੀ ਗੱਲ ਕਰੀਏ ਜਾਂ ਫਿਰ ਉਧਮਪੁਰ ਦੀ ਗੱਲ ਕਰੀਏ, ਕਿਉਂਕਿ ਉਧਮਪੁਰ ਦੇ ਵਿੱਚ, ਬਸੰਤਗੜ੍ਹ ਦੇ ਵਿੱਚ ਵੀ ਕੱਲ ਅੱਤਵਾਦੀਆਂ ਦੇ ਨਾਲ ਲਗਾਤਾਰ ਗੋਲੀਬਾਰੀ ਜਾਰੀ ਰਹੀ, ਮੁੱਠਭੇੜ ਜਾਰੀ ਰਹੀ, ਜਿਸ ਦੇ ਵਿੱਚ ਇੱਕ ਫੌਜ ਦਾ ਜਵਾਨ ਜਿਹੜਾ ਸ਼ਹੀਦ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਲਗਾਤਾਰ ਐਕਸ਼ਨ ਪਲਾਨ ਕੀਤਾ ਜਾ ਰਿਹਾ ਹੈ ਫੌਜ ਦੇ ਵੱਲੋਂ, ਸੁਰੱਖਿਆ ਬਲਾਂ ਦੇ ਵੱਲੋਂ। ਤਾਂ ਆਈਈਡੀ ਬਲਾਸਟ ਕਰ ਦਿੱਤਾ ਗਿਆ ਹੈ, ਦੋ ਅੱਤਵਾਦੀਆਂ ਦੇ ਘਰ ਦੇ ਉੱਪਰ ਬਲਾਸਟ ਹੋਇਆ ਹੈ। ਆਸਿਫ ਸ਼ੇਖ ਜਿਹੜਾ ਪਹਿਲਗਾਮ ਹਮਲੇ ਦੇ ਵਿੱਚ ਮੁਲਜ਼ਮ ਦੱਸਿਆ ਜਾ ਰਿਹਾ ਹੈ ਕਿ ਅੱਤਵਾਦੀ, ਉਹ ਵੀ ਸ਼ਾਮਲ ਸੀਗਾ, ਜੋ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ। ਤਾਂ ਆਰਮੀ ਦੇ ਵੱਲੋਂ, ਸੁਰੱਖਿਆ ਬਲਾਂ ਦੇ ਵੱਲੋਂ ਉਸ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੁਲਵਾਮਾ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਸ ਦਾ ਘਰ ਸੀਗਾ। ਪੁਲਵਾਮਾ ਵਾਲੇ ਘਰ ਦੇ ਵਿੱਚ ਦੋ ਅੱਤਵਾਦੀ ਰਹਿ ਰਹੇ ਸੀਗੇ, ਆਸਿਫ ਸ਼ੇਖ ਤੇ ਉਸ ਦਾ ਸਾਥੀ। ਤਾਂ ਦੋਨਾਂ ਅੱਤਵਾਦੀਆਂ ਦੇ ਘਰ ਨੂੰ ਢੇਰ ਕਰ ਦਿੱਤਾ ਗਿਆ ਹੈ। ਜੰਮੂ ਕਸ਼ਮੀਰ ਦੇ ਵਿੱਚ ਪਹਿਲਾ ਤੇ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ, ਆਈਈਡੀ ਬਲਾਸਟ ਕਰ ਦਿੱਤਾ ਗਿਆ ਹੈ, ਅੱਤਵਾਦੀਆਂ ਦੇ ਘਰ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਦੇ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ ਹੈ ਆਸਿਫ ਸ਼ੇਖ, ਸ਼ਾਮਿਲ ਦੱਸਿਆ ਜਾ ਰਿਹਾ ਹੈ ਪਹਿਲਗਾਮ ਹਮਲੇ ਦੇ ਵਿੱਚ, ਔਰ ਜਿਸ ਦੇ ਘਰ ਨੂੰ ਆਈਈਡੀ ਬਲਾਸਟ ਦੇ ਨਾਲ ਸੁਰੱਖਿਆ ਬਲਾਂ ਨੇ ਉਡਾ ਦਿੱਤਾ ਹੈ। ਪਹਿਲ ਪੁਲਵਾਮਾ ਦੇ ਵਿੱਚ ਦੋ ਅੱਤਵਾਦੀਆਂ ਦਾ ਇਹ ਘਰ ਸੀਗਾ, ਜਿਸ ਘਰ ਨੂੰ ਸੁਰੱਖਿਆ ਬਲਾਂ ਨੇ ਨਿਸ਼ਾਨਾ ਬਣਾਇਆ ਹੈ। ਤਾਂ ਹੁਣ ਸੁਰੱਖਿਆ ਬਲ ਜਿਹੜੇ ਨੇ ਉਹ ਚੱਪੇ ਚੱਪੇ ਤਾਇਨਾਤ ਕਰ ਦਿੱਤੇ ਗਏ ਨੇ, ਪੈਨੀ ਨਿਗਾਹ ਜਿਹੜੀ ਉਹ ਬਣਾਈ ਰੱਖੀ ਹੈ। ਕਿਸੇ ਵੀ ਐਕਟੀਵਿਟੀ ਨੂੰ ਬੜਾ ਡੀਪਲੀ ਦੇ ਨਾਲ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਐਕਟੀਵਿਟੀ ਦੀ। ਤਾਂ ਲਗਾਤਾਰ ਸੁਰੱਖਿਆ ਬਲ ਜਿਹੜੇ ਹੁਣ ਕੰਮ ਕਰ ਰਹੇ ਨੇ। ਤਾਂ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ ਪਹਿਲਗਾਮ ਹਮਲੇ ਤੋਂ ਬਾਅਦ। ਹਾਲਾਂਕਿ ਭਾਰਤ ਦੀ ਅਸੀਂ ਗੱਲ ਕਰੀਏ ਤਾਂ ਭਾਰਤ ਸਰਕਾਰ ਦੇ ਵੱਲੋਂ ਵੀ ਵੱਡੇ ਤੇ ਕਰੜੇ ਫੈਸਲੇ ਲਏ ਜਾ ਰਹੇ ਨੇ। ਪਹਿਲਾਂ ਅਸੀਂ ਗੱਲ ਕਰੀਏ ਤਾਂ ਜੋ ਪਾਕਿਸਤਾਨ ਨੂੰ ਲੈ ਕੇ ਪੰਜ ਵੱਡੇ ਐਲਾਨ ਕੀਤੇ, ਉਸ ਤੋਂ ਬਾਅਦ ਡਿਜੀਟਲੀ ਸਟ੍ਰਾਈਕ ਜਿਹੜੀ ਉਹ ਕਰ ਦਿੱਤੀ ਗਈ ਹੈ ਹੁਣ ਭਾਰਤ ਦੇ ਵੱਲੋਂ ਪਾਕਿਸਤਾਨ ਤੇ, ਔਰ ਸੁਰੱਖਿਆ ਬਲਾਂ ਦੇ ਵੱਲੋਂ ਇੱਕ ਵੱਡਾ ਐਕਸ਼ਨ। ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਕਿਵੇਂ ਬਲਾਸਟ ਹੁੰਦਾ ਹੈ। ਦੇਰ ਰਾਤ ਦੱਸਿਆ ਜਾ ਰਿਹਾ ਹੈ ਕਿ ਇੱਕ ਪੂਰਾ ਪਲਾਨ ਬਣਾਇਆ ਗਿਆ ਸੁਰੱਖਿਆ ਬਲਾਂ ਦੇ ਵੱਲੋਂ, ਤਾਂ ਉਸ ਤੋਂ ਬਾਅਦ ਆਸਿਫ ਸ਼ੇਖ ਜਿਹੜਾ ਹਮਲੇ ਦੇ ਵਿੱਚ, ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀ ਸ਼ਾਮਲ ਦੱਸਿਆ ਜਾ ਰਿਹਾ ਸੀ, ਉਹ ਤੇ ਉਹਦਾ ਸਾਥੀ ਇਸ ਘਰ ਦੇ ਵਿੱਚ ਰਹਿ ਰਹੇ ਸੀ, ਜੋ ਸਾਨੂੰ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ, ਔਰ ਉਹਨਾਂ ਦੇ ਘਰ ਨੂੰ ਟਾਰਗੇਟ ਕੀਤਾ ਗਿਆ ਸੁਰੱਖਿਆ ਬਲਾਂ ਦੇ ਵੱਲੋਂ ਔਰ ਉਸ ਘਰ ਨੂੰ ਉਡਾ ਦਿੱਤਾ ਗਿਆ। ਤਾਂ ਇਹ ਐਕਸਕਲੂਸਿਵ ਤਸਵੀਰ ਹੈ ਦੇਰ ਰਾਤ ਦੀ, ਜਿਸ ਤਰੀਕੇ ਦੇ ਨਾਲ ਇਹ ਵੱਡਾ ਬਲਾਸਟ ਕੀਤਾ ਗਿਆ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਇਹ ਮੌਕੇ ਦੇ ਮੌਕੇ ਦੇ ਸ਼ਾਟ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀ ਤਸਵੀਰ ਦਿਖਾ ਰਹੇ ਹਾਂ, ਜਦੋਂ ਸੁਰੱਖਿਆ ਬਲਾਂ ਦੇ ਵੱਲੋਂ ਵੱਡਾ ਬਲਾਸਟ ਕੀਤਾ ਗਿਆ ਔਰ ਉਸ ਬਲਾਸਟ ਦੇ ਵਿੱਚ ਆਸਿਫ ਸ਼ੇਖ, ਜੋ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਹ ਵੀ ਪਹਿਲਗਾਮ ਹਮਲੇ ਦੇ ਵਿੱਚ ਸ਼ਾਮਲ ਸੀਗਾ, ਤਾਂ ਉਸਦੇ ਘਰ ਨੂੰ ਹੁਣ ਬੰਬ ਦੇ ਨਾਲ ਉਡਾ ਦਿੱਤਾ ਗਿਆ ਹੈ। ਆਈਈਡੀ ਬਲਾਸਟ।